ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਸ਼ਨੋਤਰੀ ਦੀ ਇਸ ਪੁਸਤਕ ਦੇ ਪ੍ਰਸ਼ਨ ਨੰਬਰ 23 ਦੇ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਪ੍ਰੇਮ ਰੱਖਣ ਵਾਲੇ ਪਟਨਾ ਸਾਹਿਬ ਜੀ ਦੀ ਧਰਤੀ ਤੇ ਕੁਝ ਵਾਸੀਆਂ ਦੇ ਨਾਵਾਂ ਦਾ ਜ਼ਿਕਰ ਆਇਆ ਹੈ। ਸਵਾਲ ਹੈ ਕਿ ਗੁਰੂ ਗੋਬਿੰਦ ਦਾਸ ਗੋਬਿੰਦ ਰਾਏ ਜੀ ਦੇ ਪਟਨਾ ਵਿਖੇ ਕਿਹੜੇ-ਕਿਹੜੇ ਵਿਸ਼ੇਸ਼ ਸ਼ਰਧਾਲੂ ਸਨ? ਪੰਜ ਕੁ ਨਾਮ ਵੀ ਦੱਸੇ ਹੋਏ ਨੇ। ਪੰਡਤ ਸ਼ਿਵਦੱਤ ਜੀ, ਰਾਜਾ ਫਤਿਹ ਚੰਦ ਜੀ ਦੀ ਤੇ ਰਾਜਾ ਫਤਿਹ ਚੰਦ ਜੀ ਦੀ ਰਾਣੀ, ਨਵਾਬ ਰਹੀਮ ਬਖਸ਼ ਤੇ ਕਰੀਮ ਬਖਸ਼। ਹੁਣ ਨਾਮ ਯਾਦ ਕਰ ਲੈਣੇ ਕੋਈ ਔਖਾ ਕੰਮ ਨਹੀਂ, ਰੱਟਾ ਮਾਰਿਆ ਜਾ ਸਕਦਾ ਹੈ, ਪਰ ਜਿੰਨਾ ਚਿਰ ਇਹਨਾਂ ਦੀ ਸਾਖੀ ਨਾ ਸੁਣਾਂਗੇ, ਓਨਾ ਚਿਰ ਮਨ ਮੰਦਰ ਦੇ ਅੰਦਰ ਮਨ ਦੀ ਸਲੇਟ ਦੇ ਉੱਤੇ ਇਹ ਨਾਮ ਲਿਖੇ ਨਹੀਂ ਜਾਣੇ। ਤੇ ਇਸ ਪ੍ਰਸ਼ਨੋਤਰੀ ਦਾ ਅਸਲ ਪ੍ਰਯੋਜਨ ਵੀ ਇਹੀ ਹੈ ਕਿ ਅਸੀਂ ਇਹਨਾਂ ਦੇ ਨਾਵਾਂ ਦਾ ਰੱਟਾ ਨਾ ਮਾਰੀਏ, ਬਲਕਿ ਇਹਨਾਂ ਦੀ ਸਾਖੀ ਸਾਡੇ ਹਿਰਦੇ ਦੇ ਵਿੱਚ ਵਸ ਜਾਵੇ। ਸੋ ਇਸ ਲਈ ਅਸੀਂ ਸਾਖੀ ਦੇ ਰੂਪ ਦੇ ਵਿੱਚ ਆਪ ਜੀ ਦੇ ਸਨਮੁਖ ਇਹਨਾਂ ਮਹਾਂਪੁਰਖਾਂ ਦਾ ਜੀਵਨ ਦਾ ਕੁਝ ਝਲਕਾਰਾ ਪੇਸ਼ ਕਰਨ ਲੱਗੇ ਹਾਂ। ਰਾਜਾ ਫਤਿਹ ਸ਼ਾਹ ਤੇ ਰਾਣੀ ਮੈਣੀ ਦੀ ਸਾਖੀ ਆਪ ਜੀ ਇੱਥੋਂ ਦਰਸ਼ਨ ਕਰ ਸਕਦੇ ਹੋ। ਪੰਡਤ ਸ਼ਿਵਦੱਤ ਜੀ ਦੀ ਸਾਖੀ ਉਹ ਆਪ ਜੀ ਇੱਥੋਂ ਦਰਸ਼ਨ ਕਰ ਸਕਦੇ ਹੋ। ਇਸੇ ਪ੍ਰਕਾਰ ਨਵਾਬ ਰਹੀਮ ਬਖਸ਼ ਤੇ ਕਰੀਮ ਬਖਸ਼ ਦੀ ਸਾਖੀ ਆਪਾਂ ਅਗਲੀਆਂ ਵੀਡੀਓ ਦੇ ਵਿੱਚ ਲੈ ਕੇ ਆਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।